6 ਫੁੱਟ ਦਾ ਜਵਾਨ ਗੱਭਰੂ, 6.25 ਫੁੱਟ ਦਾ ਲਾਡੀ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਮੈਂਬਰ ਇਸ ਦੁਨੀਆ ਤੋਂ ਕੂਚ ਕਰ ਗਿਆ।
ਵੀਰੇ ਆਵਾਜ਼ ਦੇ ਦੇ ਲਾਡੀ ਵੀਰੇ ਓਏ, ਆਵਾਜ਼ ਦੇ ਦੇ ਓਏ, ਭੈਣ ਅੱਜ ਤਰਲੇ ਲੈਂਦੀ ਓ।
2 ਸਾਲ ਦੇ ਆਸ-ਪਾਸ ਸਾਡੇ ਕੋਲੇ ਸਮਾਂ ਹੋ ਗਿਆ ਸੀ ਲਾਡੀ ਨੂੰ, ਇੱਥੇ ਹੀ ਰਹਿ ਰਿਹਾ ਸੀ, ਟ੍ਰੀਟਮੈਂਟ ਚੱਲਦਾ ਸੀ। ਹੁਣ ਪਿਛਲੇ ਮਹੀਨੇ ਕੁ ਤੋਂ, ਡੇਢ ਮਹੀਨੇ ਤੋਂ ਲਾਡੀ ਥੋੜ੍ਹਾ ਜਿਵੇਂ ਬੁੱਝ ਗਿਆ ਹੁੰਦਾ, ਚੁੱਪ ਜਿਹਾ ਰਹਿਣ ਲੱਗ ਗਿਆ ਸੀ। ਕੋਈ ਐਸੀ ਟੈਨਸ਼ਨ ਜਾਂ ਦਿਮਾਗ 'ਚ ਇਹਨੇ ਗੱਲ ਘਰ ਕਰ ਗਈ ਇਹਦੇ, ਕੀ ਸੀ ਇਹ waheguru ਜਾਣਦਾ। ਪਰ 5 ਕੁ ਦਿਨ ਪਹਿਲਾਂ ਬਸ ਇੱਕਦਮ ਹੀ ਹੱਥਾਂ ਪੈਰਾਂ 'ਚ ਆ ਗਿਆ। ਦੇਖ ਕੇ ਇੰਝ ਜਾਪਦਾ ਹੀ ਨਹੀਂ, ਐਂ ਲੱਗਦਾ ਜਿਵੇਂ ਸੁੱਤਾ ਪਿਆ ਹੋਵੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। 6 ਫੁੱਟ ਦਾ ਜਵਾਨ ਗੱਭਰੂ, 6.25 ਫੁੱਟ ਦਾ ਲਾਡੀ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਮੈਂਬਰ ਇਸ ਦੁਨੀਆ ਤੋਂ ਕੂਚ ਕਰ ਗਿਆ। ਵੀਰ ਜਦੋਂ ਸਾਡੇ ਕੋਲ ਆਇਆ ਸੀ ਬਹੁਤ ਜ਼ਿਆਦਾ ਅਪਸੈਟ ਵੀ ਸੀਗਾ ਤੇ ਪੈਰ ਦੇ ਵਿੱਚ ਜ਼ਖਮ ਸੀ, ਬਹੁਤ ਖਰਾਬ ਸੀ ਪੈਰ, ਹਾਲਤ ਬਹੁਤ ਮਾੜੀ ਸੀ। ਭੈਣਾਂ ਤੇ ਪਰਿਵਾਰ ਦੇ ਕੁਝ ਮੈਂਬਰ ਲੈ ਕੇ ਆਏ ਸੀ ਇੱਥੇ, ਮਾਤਾ ਜੀ ਆਏ ਸੀ ਨਾਲ। ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਇਹਨੂੰ ਇੱਥੇ ਦਾਖਲ ਕਰ ਲਿਆ ਸੀ ਉਦੋਂ ਲਾਡੀ ਨੂੰ। ਤੇ ਹੁਣ ਕਰੀਬ 2 ਸਾਲ ਹੋ ਗਏ ਸੀ ਬੇਟਾ ਨੂੰ, 2 ਸਾਲ ਦੇ ਆਸ-ਪਾਸ ਸਾਡੇ ਕੋਲ ਸਮਾਂ ਹੋ ਗਿਆ ਸੀ ਲਾਡੀ ਨੂੰ, ਇੱਥੇ ਹੀ ਰਹਿ ਰਿਹਾ ਸੀ, ਟ੍ਰੀਟਮੈਂਟ ਚੱਲਦਾ ਸੀ। ਹੁਣ ਪਿਛਲੇ ਮਹੀਨੇ ਕੁ ਤੋਂ, ਡੇਢ ਮਹੀਨੇ ਤੋਂ ਲਾਡੀ ਥੋੜ੍ਹਾ ਜਿਵੇਂ ਬੁੱਝ ਗਿਆ ਹੁੰਦਾ, ਚੁੱਪ ਜਿਹਾ ਰਹਿਣ ਲੱਗ ਗਿਆ ਸੀ। ਜਿਵੇਂ ਪਹਿਲਾਂ ਹੱਸਣਾ ਖੇਡਣਾ ਜਾਂ ਬਜ਼ੁਰਗਾਂ ਨਾਲ ਉੱਥੇ ਛੇੜਖਾਨੀਆਂ ਕਰਨਾ, ਮਜ਼ਾਕ ਕਰਦੇ ਰਹਿਣਾ, ਹੁਣ ਇਹ ਕੁਛ ਸਮੇਂ ਤੋਂ ਆਪਣੇ ਆਪ ਦੇ ਵਿੱਚ ਹੀ ਰਹਿੰਦਾ ਸੀ, ਚੁੱਪ ਚੁੱਪ ਰਹਿੰਦਾ ਸੀ। ਪਤਾ ਨਹੀਂ ਕਿਹੜੀ ਕੋਈ ਐਸੀ ਟੈਨਸ਼ਨ ਜਾਂ ਦਿਮਾਗ 'ਚ ਇਹਨੇ ਗੱਲ ਘਰ ਕਰ ਗਈ ਇਹਦੇ, ਕੀ ਸੀ ਇਹ waheguru ਜਾਣਦਾ। ਪਰ 5 ਕੁ ਦਿਨ ਪਹਿਲਾਂ ਬਸ ਇੱਕਦਮ ਹੀ ਹੱਥਾਂ ਪੈਰਾਂ 'ਚ ਆ ਗਿਆ। ਫਟਾਫਟ ਇੱਥੇ ਲੈ ਆਏ, ਡਾਕਟਰ ਕਹਿੰਦੇ ਹਾਰਟ ਦੀ ਪ੍ਰੋਬਲਮ ਆ ਗਈ, ਹਾਰਟ ਕਲੈਪਸ ਹੋ ਰਿਹਾ, ਅਟੈਕ ਆ ਗਿਆ। ਤੇ ਡਾਕਟਰਾਂ ਦੀ ਟੀਮ ਨੇ ਬੜੀ ਕੋਸ਼ਿਸ਼ ਕਰਕੇ CPR ਦੇ ਦੇ ਕੇ ਉਸ ਦਿਨ ਵੀ ਬਿਲਕੁਲ ਸਾਹ ਰੁਕ ਗਏ ਸੀ ਕੁਝ ਸਮੇਂ ਲਈ, ਦੁਬਾਰਾ ਫਿਰ ਤੋਂ ਰਿਵਾਈਵ ਕੀਤਾ। ਵੈਂਟੀਲੇਟਰ 'ਤੇ ਰਿਹਾ, ਮਸ਼ੀਨਾਂ ਲੱਗ ਗਈਆਂ, ਘਰੇ ਫੋਨ ਕੀਤੇ, ਘਰਦਿਆਂ ਨੂੰ ਬੁਲਾਇਆ, ਭੈਣ ਹੁਣੀ ਮਿਲ ਕੇ ਗਏ ਆ ਕੇ, ਇਹਦੇ ਕੁਛ ਰਿਸ਼ਤੇਦਾਰ ਆਏ, ਮਾਮਾ ਜੀ, ਕੱਲ੍ਹ ਮਾਮਾ ਜੀ ਆਏ ਸੀ।
ਹਾਂਜੀ।
ਤੇ ਅੱਜ ਹੁਣ ਭੈਣਾਂ ਮਿਲਣ ਆਈਆਂ ਸੀ, ਪਰ ਭੈਣਾਂ ਦੇ ਮਿਲਣ ਤੋਂ ਪਹਿਲਾਂ ਹੀ ਲਾਡੀ ਇਸ ਦੁਨੀਆ ਤੋਂ ਚਲਾ ਗਿਆ। ਹਜੇ ਵੀ ਸਰੀਰ ਗਰਮ ਪਿਆ, ਦੇਖ ਕੇ ਇੰਝ ਜਾਪਦਾ ਹੀ ਨਹੀਂ, ਐਂ ਲੱਗਦਾ ਜਿਵੇਂ ਸੁੱਤਾ ਪਿਆ ਹੋਵੇ,
ਲਾਡੀ।
ਪਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਲਾਡੀ, ਇਸ ਦੁਨੀਆ ਤੋਂ ਚਲਾ ਗਿਆ ਲਾਡੀ। ਲਾਡੀ ਦਾ ਸ਼ਹਿਰ ਤੁਹਾਡਾ ਹੈਗਾ ਪਿੰਡ ਕਿਹੜਾ?
ਬਾਬਾ ਬਕਾਲੇ ਦੇ ਕੋਲ ਨੇ ਕਲੇਰ ਘੁਮਾਣ।
ਬਾਬਾ ਬਕਾਲਾ ਸਾਹਿਬ। ਕਿਹੜਾ?
ਬਾਬਾ ਬਕਾਲੇ ਦੇ ਨੇੜੇ ਕਲੇਰ ਘੁਮਾਣ।
ਕਲੇਰ ਕੁਮਾਰ ਪਿੰਡ ਆ ਬਾਬਾ ਬਕਾਲਾ ਦੇ ਕੋਲੇ, ਜ਼ਿਲ੍ਹਾ ਪੈ ਜਾਂਦਾ ਤੁਹਾਨੂੰ ਗੁਰਦਾਸ ਅੰਮ੍ਰਿਤਸਰ ਸਾਹਿਬ ਪੈ ਜਾਂਦਾ।
ਅੰਮ੍ਰਿਤਸਰ।
ਤੇ ਇਹ ਨੌਜਵਾਨ ਅੱਜ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦਾ ਹੋਇਆ ਅਕਾਲ ਪੁਰਖ waheguru ਦੇ ਚਰਨਾਂ 'ਚ ਜਾ ਬਿਰਾਜਿਆ। ਭੈਣਾਂ ਜਿਸ ਦਿਨ ਲੈ ਕੇ ਆਈਆਂ ਸੀ ਉਸ ਦਿਨ ਵੀ ਇੱਦਾਂ ਹੀ ਮੰਜੇ ਤੇ ਲਿਆਏ ਸੀ, ਅੱਜ ਵੀ ਉਸੇ ਹਾਲਾਤ 'ਚ ਭੈਣ ਦੇਖ ਕੇ ਇਹੀ ਵਿਰਲਾਪ ਕਰ ਰਹੀ ਹੈ ਵੀ ਮੈਂ ਸੋਚਿਆ ਸੀ ਪੁੱਤ ਮੇਰਾ ਭਰਾ ਇੱਥੋਂ ਤੁਰ ਕੇ ਆਪਣੇ ਪੈਰਾਂ ਤੇ ਜਾਊਗਾ, ਪਰ ਜਿਵੇਂ ਲੈ ਕੇ ਆਈ ਸੀ ਉਵੇਂ ਲੈ ਕੇ ਚੱਲੀ ਆ। ਅਰਦਾਸ ਕਰਿਓ ਲਾਡੀ ਵੀਰ ਨੂੰ ਸੱਚੇ ਪਾਤਸ਼ਾਹ waheguru ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਵੀਰ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ ਭੈਣੇ, ਆ ਜਾਓ ਇੱਧਰ ਆਇਓ 2 ਮਿੰਟ।